ਨਵੀਂ ਸੋਚ ਨਵਾਂ ਆਗਾਜ਼, ਇਹੋ ਵਕਤ ਦੀ ਹੈ ਆਵਾਜ਼, ਇਹੋ ਵਕਤ ਦੀ ਹੈ ਆਵਾਜ਼।
ਜ਼ਿੰਦਗੀ ਦੇ ਵਿੱਚ ਜੇ ਬਿਹਤਰ ਇਨਸਾਨ ਬਣਨਾ ਹੈ ਨਾ, ਬਿਹਤਰ ਇਨਸਾਨ ਬਣਨ ਲਈ, ਨੇਕ ਇਨਸਾਨ ਬਣਨ ਦੇ ਲਈ ਇੱਕ ਗੱਲ ਦਾ ਧਿਆਨ ਰੱਖਿਓ, ਭਾਵੇਂ ਛੋਟਾ ਜਿਹਾ ਹੀ ਕਿਉਂ ਨਾ ਹੋਵੇ, ਝੂਠ ਬੋਲਣ ਤੋਂ ਜ਼ਿੰਦਗੀ ਦੇ ਵਿੱਚ ਪਰਹੇਜ਼ ਕਰਿਓ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਝੂਠ ਬੋਲਣ ਦੀ ਆਦਤ ਨੂੰ ਆਪਣੀ ਲਾਈਫ ਦੇ ਵਿੱਚੋਂ ਘਟਾਇਓ ਜੇ ਬਿਹਤਰ ਇਨਸਾਨ ਬਣਨਾ ਚਾਹੁੰਦੇ ਹੋ। ਜੇ ਨੇਕ ਇਨਸਾਨ ਬਣਨਾ ਚਾਹੁੰਦੇ ਹੋ, ਫਿਰ ਛੋਟਾ ਜਿਹਾ ਹੀ ਝੂਠ ਹੈ ਨਾ, ਸੰਕੋਚ ਕਰੋ, ਸੰਕੋਚ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਸੱਚੀ ਗੱਲ ਕਰੋ, ਖਰੀ ਗੱਲ ਕਰੋ, ਕਲੀਅਰ ਗੱਲ ਕਰੋ, ਵੱਲ ਵਲਿੰਗ ਦੇ ਨਾਲ ਗੱਲ ਨਹੀਂ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਇੱਥੇ ਇੱਕ ਚੀਜ਼ ਦਾ ਧਿਆਨ ਰੱਖਿਓ, ਇਹ ਬਾਬਾ ਨੰਦ ਸਿੰਘ ਸਾਹਿਬ ਦਾ ਬਚਨ ਹੈ। ਕਹਿੰਦੇ ਕਈ ਵਾਰੀ ਇਹੋ ਜਿਹੀ ਸਿਚੁਏਸ਼ਨ ਵੀ ਆਉਂਦੀ ਹੈ ਲਾਈਫ ਦੇ ਵਿੱਚ, ਇਹੋ ਜਿਹਾ ਸਿਸਟਮ ਵੀ ਬਣਦਾ ਜ਼ਿੰਦਗੀ ਦੇ ਵਿੱਚ ਕਿ ਜਿੱਥੇ ਬੰਦਾ ਫੈਸਲਾ ਨਹੀਂ ਲੈ ਪਾਉਂਦਾ। ਉੱਥੇ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਹਮੇਸ਼ਾ ਸੱਚ ਹੀ ਬੋਲਣਾ ਹੈ, ਸੱਚ, ਝੂਠ ਦਾ ਸਾਥ ਨਹੀਂ ਦੇਣਾ। ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਜਿਸ ਜਗ੍ਹਾ ਦੇ ਉੱਤੇ ਝੂਠ ਬੋਲਣ ਦੇ ਨਾਲ ਕਿਸੇ ਦੀ ਇੱਜ਼ਤ ਬਚ ਰਹੀ ਹੋਵੇ, ਕਿਸੇ ਦੀ ਜਾਨ ਬਚ ਰਹੀ ਹੋਵੇ, ਜਿਸ ਜਗ੍ਹਾ ਦੇ ਉੱਤੇ ਝੂਠ ਬੋਲਣ ਦੇ ਨਾਲ ਕਿਸੇ ਦਾ ਕੰਮ ਸਵਰ ਰਿਹਾ ਹੋਵੇ, ਉਹ ਝੂਠ ਵੀ ਉੱਥੇ ਸੱਚ ਤੋਂ ਵੱਡਾ ਹੋ ਜਾਂਦਾ ਹੈ। ਸ਼ਾਇਦ ਕਈ ਨਾ ਸਮਝੇ ਹੋਣ। ਹੁਣ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਬਣੇ ਨੇ ਉੱਚ ਦੇ ਪੀਰ, ਬਾਣਾ ਨੀਲਾ ਪਾਇਆ, ਪੀਰਾਂ ਵਾਲਾ ਬਾਣਾ ਪਾਇਆ, ਚਾਰ ਜਾਣਿਆਂ ਨੇ ਮੋਢਿਆਂ ਤੇ ਚੱਕਿਆ, ਉੱਚ ਦੇ ਪੀਰ ਬਣੇ ਨੇ ਮਹਾਰਾਜ। ਜਦੋਂ ਸਿਪਾਹੀਆਂ ਨੇ ਘੇਰਾ ਪਾਇਆ, ਪੁੱਛਦੇ ਨੇ ਕੌਣ ਨੇ? ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ। ਤੇ ਜਿਹੜੇ ਸਿੱਖ ਨੇ ਉਹ ਪਤਾ ਕੀ ਕਹਿੰਦੇ? ਕਹਿੰਦੇ ਇਹ ਤੇ ਉੱਚ ਦਾ ਪੀਰ, ਇਹ ਉੱਚ ਪਿੰਡ ਦਾ ਪੀਰ ਏ, ਉੱਚ ਪਿੰਡ ਦਾ ਨਾਂ ਸੀ, ਇਹ ਉੱਚ ਦਾ ਪੀਰ। ਬੋਲਿਆ ਝੂਠ ਏ, ਪਰ ਉਹ ਸੱਚ ਤੋਂ ਵੀ ਵੱਡਾ। ਕਿਉਂ? ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਘੇਰੇ ਚੋਂ ਕੱਢ ਕੇ ਲੈ ਕੇ ਜਾਣਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਇਹਦੇ ਉਲਟ ਦੂਸਰਾ ਨਕਸ਼ਾ ਸਾਹਮਣੇ ਲੈ ਆਓ। ਗੰਗੂ ਬ੍ਰਾਹਮਣ ਬੋਲਦਾ ਸੱਚ ਹੀ ਏ, ਜਦੋਂ ਫੜਾਉਣਾ ਸਾਹਿਬਜ਼ਾਦਿਆਂ ਨੂੰ, ਮਾਂ ਗੁਜਰ ਕੌਰ ਜੀ ਨੂੰ, ਬੋਲਿਆ ਸੱਚ ਹੀ ਹੈ ਹਕੂਮਤ ਦੇ ਅੱਗੇ, ਪਰ ਉਹ ਸੱਚ ਦੇ ਕਰਕੇ ਅੱਜ ਤੱਕ ਵੀ ਗੰਗੂ ਨੂੰ ਲਾਹਨਤਾਂ ਹੀ ਪੈ ਰਹੀਆਂ ਨੇ। ਹਾਂਜੀ, ਜਿਸ ਜਗ੍ਹਾ ਦੇ ਉੱਤੇ ਝੂਠ ਬੋਲਣ ਦੇ ਨਾਲ ਕਿਸੇ ਦੇ ਪਰਦੇ ਢੱਕੇ ਜਾ ਰਹੇ ਨੇ, ਕਿਸੇ ਦੀ ਇੱਜ਼ਤ ਬਚ ਰਹੀ ਏ, ਕਿਸੇ ਦੇ ਜਿਹੜੇ ਪਾਪ ਨੇ ਉਹ ਢੱਕੇ ਜਾ ਰਹੇ ਨੇ, ਕਹਦੇ ਇਹ ਚੀਜ਼ਾਂ ਮੈਨੂੰ ਨਹੀਂ ਪਤਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਿਸੇ ਦੀ ਜਾਨ ਬਚ ਰਹੀ, ਤੇਰਾ ਇੰਨੇ ਕਹਿਣ ਨਾਲ ਹੀ ਮੈਨੂੰ ਨਹੀਂ ਪਤਾ। ਉਹ ਝੂਠ ਵੀ ਉੱਥੇ ਸੱਚ ਤੋਂ ਵੱਡਾ। ਉਦਾਂ ਹਮੇਸ਼ਾ ਝੂਠ ਬੋਲਣ ਦੀ ਆਦਤ ਨੂੰ ਆਪਣੇ ਅੰਦਰੋਂ ਕੱਢਣਾ ਹੈ, ਹਮੇਸ਼ਾ ਹੀ ਕੋਸ਼ਿਸ਼ ਇਹ ਕਰੋ, ਨਹੀਂ ਤੇ ਅਸੀਂ ਕਈ ਵਾਰੀ ਨਿੱਕੀ ਨਿੱਕੀ ਗੱਲ ਬਿਨਾਂ ਵਜ੍ਹਾ ਤੋਂ ਝੂਠ ਬੋਲੀ ਜਾਂਦੇ ਹਾਂ, ਬੋਲੀ ਜਾਂਦੇ ਹਾਂ। ਇਹ ਇਦਾਂ ਨਹੀਂ, ਮੈਂ ਤੇ ਇਦਾਂ ਕਰ ਰਿਹਾ ਸਾਂ, ਬੈਠੇ ਵਿਹਲੇ ਹੀ ਸੀ। ਇਹ ਚੀਜ਼ਾਂ ਤੋਂ ਬਚ ਕੇ ਰਹੋ ਜੇ ਬਿਹਤਰ ਇਨਸਾਨ ਬਣਨਾ ਹੈ, ਜੇ ਨੇਕ ਇਨਸਾਨ ਬਣਨਾ ਹੈ। ਭਾਵੇਂ ਛੋਟਾ ਜਿਹਾ ਝੂਠ ਹੋਵੇ, ਪਰ ਝੂਠ ਬੋਲਣ ਦੀ ਆਦਤ ਸਦਾ ਲਈ ਆਪਣੇ ਅੰਦਰੋਂ ਕੱਢੋ। ਅਗਲੀ ਗੱਲ ਸੁਣੋ, ਜੇ ਬਿਹਤਰ ਇਨਸਾਨ ਬਣਨਾ ਹੈ ਤੇ ਆਪਣੇ ਕੋਲ ਚੰਗੀਆਂ ਕਿਤਾਬਾਂ ਰੱਖੋ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਚੰਗੀਆਂ ਕਿਤਾਬਾਂ ਆਪਣੇ ਕੋਲ ਰੱਖੋ ਤੇ ਉਹਨਾਂ ਕਿਤਾਬਾਂ ਨੂੰ ਪੜ੍ਹਿਆ ਕਰੋ। ਚੰਗੀਆਂ ਕਿਤਾਬਾਂ, ਜਿਨ੍ਹਾਂ ਕਿਤਾਬਾਂ ਦੇ ਪੜ੍ਹਨ ਦੇ ਨਾਲ ਤੇਰਾ ਗਿਆਨ ਵੱਧ ਰਿਹਾ ਹੈ, ਜਿਨ੍ਹਾਂ ਕਿਤਾਬਾਂ ਦੇ ਪੜ੍ਹਨ ਦੇ ਨਾਲ ਤੇਰੀ ਅੰਦਰਲੀ ਬਾਹਰਲੀ ਤਰੱਕੀ ਹੋ ਰਹੀ ਹੈ, ਜਿਨ੍ਹਾਂ ਕਿਤਾਬਾਂ ਦੇ ਪੜ੍ਹਨ ਦੇ ਨਾਲ ਤੇਰੇ ਮਾਲਕ ਦੇ ਚਰਨਾਂ ਨਾਲ ਤੇਰੀ ਨੇੜਤਾ ਵੱਧ ਜਾਵੇਗੀ, ਜਿਹੜੀਆਂ ਕਿਤਾਬਾਂ ਪੜ੍ਹਨ ਦੇ ਨਾਲ ਪਿਆਰਿਆ ਮਹਾਂਪੁਰਖਾਂ ਦੇ ਨਾਲ ਹੋਰ ਤੇਰਾ ਜੋ ਮਿੱਤਰਤਾਈ ਵਾਲਾ ਪਨ, ਮਹਾਂਪੁਰਖਾਂ ਦੀ ਖੁਸ਼ੀ ਲੈਣ ਵਾਲਾ ਤੇਰਾ ਸਿਸਟਮ ਵੱਧ ਜਾਏਗਾ। ਇਹੋ ਜਿਹੀਆਂ ਕਿਤਾਬਾਂ ਜ਼ਰੂਰ ਪੜ੍ਹੋ, ਹਮੇਸ਼ਾ ਕੋਲ ਰੱਖੋ। ਵਿਹਲੇ ਬਹਿਣ ਨਾਲੋਂ ਚੰਗਾ ਦੋ ਕਿਤਾਬਾਂ ਤੂੰ ਕੋਲ ਰੱਖੀਆਂ, ਜਦੋਂ ਵਿਹਲਾ ਟਾਈਮ ਮਿਲਿਆ ਪੜ੍ਹ ਲਿਆ ਕਰ। ਕਿਤਾਬਾਂ, ਚੰਗੀਆਂ ਕਿਤਾਬਾਂ ਤੇ ਚੰਗੇ ਜਿਹੜੇ ਮਿੱਤਰ ਨੇ ਨਾ, ਸਮਾਂ ਆਉਣ ਤੇ ਦੱਸਦੇ ਨੇ ਪਿਆਰਿਓ ਉਹ ਨਾਲ ਸੀ ਤੁਹਾਡੇ ਤੇ ਤੁਹਾਨੂੰ ਕਿੰਨਾ ਲਾਭ ਦੇ ਗਏ। ਹਾਂਜੀ, ਚੰਗੀਆਂ ਕਿਤਾਬਾਂ ਪੜ੍ਹਿਆ ਕਰੋ। ਮਹਾਂਪੁਰਖਾਂ ਦਾ ਜੀਵਨ ਆਪਣੇ ਘਰਾਂ 'ਚ ਲਿਆ ਕੇ ਰੱਖੋ। ਕਮਾਈ ਵਾਲਿਆਂ ਦਾ, ਬਾਬਾ ਨੰਦ ਸਿੰਘ ਜੀ ਵਰਗਿਆਂ ਦਾ, ਬਾਬਾ ਈਸ਼ਰ ਸਿੰਘ ਜੀ ਵਰਗਿਆਂ ਦਾ, ਹੋਰ ਜਿੰਨੇ ਕਰਨੀ ਕਮਾਈ ਵਾਲੇ ਸਾਧੂ ਮਹਾਤਮਾ ਨੇ, ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ, ਭਾਈ ਰਣਧੀਰ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ ਗੁਰਮੁਖ ਪਿਆਰੇ ਕਿੰਨੇ ਹੀ ਨੇ। ਬਾਬਾ ਦੀਪ ਸਿੰਘ ਜੀ ਵਰਗਿਆਂ ਦਾ ਜੀਵਨ ਲਿਆਓ ਘਰਾਂ ਦੇ ਵਿੱਚ, ਲਿਆ ਕੇ ਵਾਰ-ਵਾਰ ਪੜ੍ਹੋ, ਚੰਗੀਆਂ ਕਿਤਾਬਾਂ ਵਾਰ-ਵਾਰ ਪੜ੍ਹੋ। ਇਹ ਚੰਗੀਆਂ ਕਿਤਾਬਾਂ ਅੱਜ ਨਹੀਂ ਤੇ ਕੱਲ ਤੁਹਾਨੂੰ ਫਾਇਦਾ ਹੀ ਦੇ ਕੇ ਜਾਣਗੀਆਂ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਬਾਬਾ
ਦੀਪ ਸਿੰਘ ਜੀ।